ਬਾਈ ਕਹਿੰਦਾ ਇਹ ਰੱਤ ਡੋਲੂ ਕਰਾਏ ਤੇ ਇਹ ਥਾਰ ਨਾਲ ਵਧੀਆ ਨਾਟਕਾਂ ਨਾਲ ਕਾਹਦੋ ਚੱਲਦਾ ਈ ਇਹ ਇੰਨੇ ਥਾਂ 'ਚ ਸੈਂਸਿੰਗ ਕਰਦਾ ਸੀਗਾ ਜੇ ਤੁਸੀਂ ਇਹਨੂੰ ਡੋਲੂ ਕਰਾਏ ਤੇ ਇੰਨੇ ਇੰਨੇ ਚੱਕੀ ਜਾਂਦੇ ਆ ਨਾ ਤਾਂ ਇਹ ਖੋਬਦਾ ਸੀ ਤੇ ਨਾ ਇਹ ਵੱਧ ਭਰਦਾ ਸੀਗਾ ਤਾਂ ਬਰਾਬਰ ਚੱਲਦਾ ਈ ਆਮ ਆਪਣੇ ਟਰੈਕਟਰ ਜਾਂਦਾ ਤਾਂ ਚੱਕ ਦੇਣਗੇ ਤੇ ਜਾਂ ਥੱਲੇ ਖੋਬ ਦੇਣਗੇ ਤਾਂ ਨਾਟਕਰ ਨੂੰ ਬਾਹਲਾ ਵਧੀਆ ਮੰਨਦੇ ਸੀ ਉਹ ਸੂਤਾ ਚਾਹੇ ਲੈਫਟ ਹਲਾ ਆਉਂਦਾ ਈ ਹਲਾ ਜਿਵੇਂ ਆਪਣੀ ਡੰਡੇ ਨਾਲ ਲੈਫਟ ਕੰਟਰੋਲ ਕਰਦੀ ਏ ਇਹਦੇ ਉਨੇ ਥਾਂ 'ਚ ਸੈਂਸਿੰਗ ਹੁੰਦੀ ਈ ਇੰਨੇ ਥਾਂ 'ਚ ਆ ਜੇ ਮੜਾ ਇਹ ਲੀਵਰ ਹਲਾਈ ਚਲੋਗੇ ਤਾਂ ਕੇ ਜੇ ਮਾਰੀ ਜਾਂਦਾ ਸਾਈਡ ਕਲਚ ਹੋਂ ਆਇਆ ਨਾਟਕਰਾਂ ਦੇ ਉੋਂ ਆਇਆ ਜਦੋਂ ਉਹ ਆਇਆ ਐ ਨਹੀਂ ਪਤਾ ਉਹ ਬਾਹਰ ਚ ਆਇਆ ਕਿ ਪੈਂਡ ਚ ਆਇਆ ਉਦੋਂ ਉਹਦਾ ਕਲਚ ਵੱਖਰਾ ਸੀਗਾ ਪੀਟੀਓ ਦਾ ਆ ਬਰੇ ਇਧਰਲੇ ਪਰਲੇ ਪਾਸੇ ਬ੍ਰੇਕ ਹੁੰਦੀ ਸੀ ਔਰਲੇ ਪਾਸੇ ਹੱਥ ਵਾਲਾ ਕਲੱਚ ਚੱਕ ਕੇ ਪੀਟੀਓ ਵਾਲਾ ਗੇਅਰ ਲੱਗ ਜਾਣਾ ਉਹਦੇ ਕਲਚ ਦੇ ਵਿੱਚ ਮੈਂ ਉਦੋਂ ਵੀ ਵੀਡੀਓ ਚ ਗੱਲ ਕੀਤੀ ਸੀ ਬ੍ਰੇਕ ਆਉਂਦੀ ਸੀਗੀ ਜਦੋਂ ਆਪਾਂ ਕਲਚ ਨਾਲ ਆਪਦੇ ਸੀ ਨਾਲ ਦੀ ਨਾਲ ਹੀ ਉਹਨੂੰ ਸਟਾਪ ਕਰ ਦਿੰਦਾ ਸੀ ਸਾਰੇ ਗੇਅਰ ਨੂੰ ਕਿਸੇ ਦੂਜਾ ਗੇਅਰ ਛੇਤੀ ਪੈ ਜੇ ਹੌਕਾ ਮੈਂ ਉਹ ਵੀਡੀਓ ਵੀ ਪਾਈ ਹੋਈ ਹੈ ਇੰਸਟਾਗ੍ਰam ਤੇ ਵੇਖੀ ਹੋਣੀ ਤੁਸੀਂ ਉਹਦੀ ਹੌਕਾ ਹੁੰਦੀ ਸੀ ਟਰਾਲੀ ਦੀ ਘੁੰਮੇ ਜਾਂ ਨਾ ਘੁੰਮੇ ਨਾ ਅਸਲੀ ਹੌਕਾ ਹੁੰਮ ਜਾਂਦੀ ਸੀ ਇੱਕ ਬਾਈ ਦੀ ਗੱਲ ਜੇ ਤੇ ਰਹਿ ਗਈ ਇਹ ਜੀਟਰ ਜਦੋਂ ਤੋਂ ਜੰਮਿਆ ਹੋਇਆ ਉਦੋਂ ਤੋਂ ਡੀਆਈ ਆਉਂਦਾ ਅੱਛਾ ਹਾਂ ਇਹ ਡਾਇਰੈਕਟ ਇੰਜੈਕਟ ਇਹ ਉਦੋਂ ਤੋਂ ਆਉਂਦਾ ਇਹ ਬਰਫ਼ 'ਚ ਵੀ ਖੜਾ ਹੋਵੇ ਪੁਲੀ ਨਾਲ ਸਟਾਰਟ ਕਰਨਾ ਹੋ ਜਾਊਗਾ ਆ ਦੇਖੀ ਬਾਈ ਆਪਣੀ ਮਸ਼ੀਨ ਚੋਕ ਹੋ ਗਈ ਵੈਸੇ ਤਾਂ ਮਸ਼ੀਨ ਤੇ ਲੱਗਦਾ ਨਹੀਂ ਚੱਲ ਕੋਈ ਹੋਰ ਐਂਪੀਮੈਂਟ ਤੇ ਚਲਾਉਣਾ ਆ ਵੇਖੋ ਬੈਕਅਪ ਦਾ ਹਾਂ ਬੈਕਅਪ ਹੋ ਗਿਆ ਖੜ ਕੇ ਕਰਦਾ ਖੜ ਕੇ ਬੈਠੋ ਉਦੋਂ ਤੋਂ ਰਿਵਰਸ ਵੀਡੀਓ ਖੜ ਕੇ ਬੈਠ ਹੋਣ ਨੂੰ ਫਿਰ ਇੱਕ ਚੀਜ਼ ਹੋਰ ਇਹ ਨਾਲ 6 ਛੇੜੀ ਦਿੱਤਾ ਹਾਂ ਜਿਹੜੇ ਬੰਦੇ ਨੂੰ ਪਰਖ ਹੁੰਦੀ ਉਹਦੇ ਆਹਾ ਹੋਊਗਾ ਜਿਹੜਾ ਦੇਸੀ ਹੋਇਆ ਉਹ ਸਾਫ਼ ਹੋਊਗਾ ਇਹਦੇ ਤੇ ਵੱਜਿਆ ਹੋਇਆ ਆ ਇਹ ਹੋਊਗਾ ਤੇ ਇੱਕ ਆ ਦੋ ਛੇਦ ਹੁੰਦੇ ਇਹਦੇ ਇਹ ਕੰਪਨੀ ਨੇ ਦਿੱਤਾ ਸੀਗਾ ਕਲਤ ਕੱਸਿਆ ਹੋਇਆ ਜਦੋਂ ਆ ਤਿੰਨੇ ਛੇਦ ਇੱਕੋ ਜੇ ਕੱਸਨੇ ਆ ਆਪਾਂ ਜਦੋਂ ਟਾਇਰ ਲਾ ਲਿਆ ਇਹ ਉਸ ਹਾਵਣਾ ਕੰਪਨੀ ਨੇ ਬੈਲੈਂਸ ਕੀਤਾ ਸੀ ਆ ਤੇ ਆ ਟੱਕ ਇਹਦੇ ਨਾਲ ਮਲਾ ਦੋ ਹਾਂ ਰੇਮਾ ਅੱਛਾ ਕਸਾਈ ਸਹੀ ਹੋਊਗੀ ਜਿਵੇਂ ਬੀਲ ਬੈਲੈਂਸ ਹੋ ਕੇ ਆਉਂਦਾ ਏ ਇਹਦੀ ਨਿਸ਼ਾਨੀ ਹੈ ਇਹ ਜਿਹੜਾ ਦੇਸੀ ਐਕਸਲ ਹੋਊਗਾ ਉਹ ਤੇ ਆ ਨਹੀਂ ਹੋਊਗਾ ਜਿਵੇਂ ਸਾਫ਼ ਹੋਊਗਾ ਇਹ ਨਾ ਜਿਵੇਂ ਜਿਵੇਂ ਕਹਿੰਦੇ ਕਾਲਜਾ ਆਉਂਦਾ ਜਾਂ ਕਹਿ ਲਓ ਹੌਣ ਦਾ ਟਾਈਮ ਆ ਗਿਆ ਹੁਣ ਹਰ ਇੱਕ ਬੰਦਾ ਦਿਮਾਗ ਲਾਉਂਦਾ ਇਸ ਤਰੀਕੇ ਨਾਲ ਵੀ ਬੰਦਾ ਮੇਰੇ ਕੋਲੇ ਮੁੜ ਕੇ ਕਿਵੇਂ ਆਵੇ ਜਿਵੇਂ ਤੁਸੀਂ ਹੌਲੈਂਡ ਜੌਂਡੀਅਰ ਦਾ ਵੇਖ ਲਿਓ ਚੰਗੇ ਬ੍ਰਾਂਡ ਆ ਇਹਨਾਂ ਨੇ ਫਿਲਟਰ ਐਸਾ ਬਣਾਤਾ ਵੀ ਜ਼ਿੰਮੇਦਾਰ ਦਾ ਹੱਥ ਨਾਲ ਲਿਬੜੇ ਮੈਂ ਖੋੜ ਲਾ ਤੇ ਕਸਲਾ ਇਹ ਉਹ ਸੀਗਾ ਮਸ਼ੀਨ ਆ ਜਗਤਜੀਤ ਉਹਨੇ ਐਸਾ ਬਣਾ ਪੈਂਤੇਰੇ ਅਜਮਾਏ ਹੋਏ ਆ ਵੀ ਇਹ ਇਹਨਾਂ ਨੂੰ ਜੇ ਕੋਈ ਚੀਜ਼ ਲੈਣੀ ਪਵੇ ਮੇਰੇ ਕੋਲੇ ਹੁਣ ਬਾਅਦ ਚ ਤਾਂ ਚਲੋ ਹੋ ਜਾਣਾ ਤਿਆਰ ਉਹਦਾ ਗੋਲੀ ਵਾਲਾ 베アリング ਹੁੰਦਾ ਆਮ ਹੀ ਕਟਰ ਚ ਕੇਸ ਦੇ ਵੀ ਚੱਲਦਾ ਉਹਦੇ 5 ਨੰਬਰ 베アリング ਪੈਂਦਾ ਗੋਲੀ 베アリング 5 ਨੰਬਰ ਪੈਂਦਾ ਇਹਦਾ ਵਿਚਲਾ ਬੋਰ 4 ਦਾ ਸੀਗਾ ਪਾਸੇ ਵਾਲਾ ਪੈਂਦਾ ਅੱਛਾ ਉਹ 베アリング ਆਸੇ ਪਾਸੇ ਮਿਲੇ ਹੀ ਨਾ ਕਿਤੋਂ ਓਕੇ ਇਹਦੇ ਬਲੇਡ ਕਸਣ ਵਾਸਤੇ ਜਿਹੜਾ ਨਟ ਪਾਉਣੇ ਆ ਉਹ ਸਟੈਂਡਰਡ ਸਾਈਜ਼ ਆਫ ਦਾ ਖੋਦਾ ਤਿਆਰ ਕੀਤਾ ਜਾਂ ਤਾਂ ਤੁਹਾਨੂੰ ਨਾਟ ਵੱਡਾ ਮਿਲੂ ਜਾਂ ਉਹਦੋਂ ਛੋਟਾ ਮਿਲੂ ਹਜੇ ਤੱਕਰ ਮਾਰਕੀਟ ਚ ਉਹਨਾਂ ਤੋਂ ਲੈਣੇ ਪੈਣੇ ਨਾਟ ਤੇ ਇਹ ਮੈਂ ਇਹ ਮਨਮਰਜ਼ੀ ਦਾ ਰੇਟ ਹੈ ਇਹਦਾ ਮਨਮਰਜ਼ੀ ਦਾ ਜਦੋਂ ਆਹ ਟਰੈਕਟਰ ਬਣਿਆ ਇਹ ਉਹਨਾਂ ਨੇ ਇਹ ਕੀਤਾ ਸੀਗਾ ਵੀ ਜੀਮੀਦਾਰ ਜਿੰਨਾ ਉਹਦਾ ਫਾਇਦਾ ਹੋ ਸਕੇ ਹੂੰ ਉਹਦੇ ਗੋਲੀ ਆਉਂਦੀ ਨਾਟ ਕਰਾਂ ਦੇ ਇੱਥੇ ਚਾਰ ਰੈਫਟਾਂ ਆਉਂਦੀਆਂ ਲਿੰਕ ਗੋਲੀ ਖਰਾਬ ਹੋ ਗਈ ਚਾਰ ਰੈਫਟਾਂ ਕੱਢੋ ਬਾਹਰ ਨਵੀਂ ਗੋਲੀ ਪਾਓ ਛਾਂਡ ਲੋ ਜ਼ਿੰਮੇਦਾਰ ਦੇ ਪੈਸੇ ਬਚ ਗਏ ਫਿਲਟਰ ਉਹਦਾ ਪਲੇਟਾਂ ਹੁੰਦੀਆਂ ਸੀਗਾ ਮੰਗਲਾਲ ਫਿਲਟਰ ਚ ਇਹਦੇ ਹਜੇ ਵੀ ਉਹੀ ਆ ਇਹ ਮੰਗਲਾਲ ਨਾਲ ਨਾਟਕਿਆਂ ਦਾ ਵੀ ਘੋਂਦਾ ਹੁੰਦਾ ਹੈ ਇਹਦਾ ਖੜਾ ਰਹਿੰਦਾ ਹੈ ਪਲੇਟਾਂ ਧੋ ਕੇ ਪਾ ਦੇਣੀਆ ਮੰਗਲਾਲ ਫਿਲਟਰ ਬਦਲਣ ਦੀ ਲੋੜ ਤੁਸੀਂ ਆਪ ਘਰੇ ਧੋ ਲੋ ਇਹਨੂੰ ਚੰਗੀ ਤਰ੍ਹਾਂ ਤੇ ਇਹ ਪਾ ਦਿਓ ਕੰਮ ਉਹਨਾਂ ਦੇ ਵੀ ਦਿਮਾਗ ਚ ਆ ਸਕਦਾਈ ਪਰ ਉਹਨਾਂ ਨੇ ਇਸ ਪਾਸੇ ਨੂੰ ਚੱਲੇ ਵੀ ਜੇ ਕਿਸੇ ਜ਼ਿਮੀਂਦਾ ਕਿਸੇ ਦਾ ਫਾਇਦਾ ਹੋ ਜੇ ਜੇ ਉਹ ਪੈਸੇ ਬਚਾਉਣੇ ਚਾਵੇ ਤਾਂ ਬਚਾ ਸਕਦਾ ਇਹ ਨਾ ਇਹ ਟਰੈਕਟਰ ਬਈ ਆਪਾਂ ਆਸ਼ਾ ਲਿਆ 120000 ਦਾ 1 ਲੱਖ 25000 ਦਾ 2008 ਮਾਡਲ ਤੇ ਉਹ ਕੱਲਾ ਟਰਾਲੀ ਦਾ ਕੰਮ ਹੀ ਕਰਦਾ ਜੇ ਚਾਰ ਬੋਰੀਆਂ ਰੱਖ ਲੀਆਂ ਉਹਦੇ ਮਗਰ ਕਢਣ ਜਾਇਆ ਪਾ ਕੇ ਤੇ ਉਹਨੇ ਤਾਣੀ ਲੈ ਕੇ ਜਾਣੀਆਂ ਜੇ ਖੇਤ ਕੋਈ ਮੋਟਰ ਤੇ ਲਾਉਣਾ ਹੈ ਕੱਲੀ ਟਰਾਲੀ ਦਾ ਕੰਮ ਲੈਣਾ ਤੁਸੀਂ ਤੂੜੀ ਇੱਧਰ ਲੈ ਕੇ ਜਾਣੀ ਦਾਣੇ ਲੈ ਕੇ ਆਉਣੇ ਉਹਦੇ ਲਈ ਬਹੁਤ ਵਧੀਆ ਕੰਮ ਸੀਗਾ ਖਰਾਬ ਨਹੀਂ ਹੁੰਦਾ ਗਰਾਰੀਆਂ ਗਰੂੜੀਆਂ ਘੱਟ ਆ ਇਹਦਾ ਆਏ ਆ ਤੁਸੀਂ ਇਹ ਇਹ ਤੋਂ ਕੰਮ ਜਿਹੜਾ ਲੈਣਾ ਉਹ ਵੀ ਜਾਂ ਲੈ ਸਕਦੇ ਆ ਹੁਣ ਇਹ ਇਹਦੀ ਕੀਮਤ ਤਾਂ ਮੇਰੇ ਹਿਸਾਬ ਨਾਲ ਇਹ ਚੰਗਾ 25 ਗਰਾਂ ਲੈਣਾ ਹੋਵੇ 80 85000 ਦਾ ਚੰਗਾ ਮਿਲ ਜਾਂਦਾ ਲੱਖ ਦਾ ਹੀ ਮਿਲ ਜਾਂਦਾ ਪਰ ਇਹਦੀਆਂ ਖੂਬੀਆਂ ਆਪਾਂ ਦੱਸਦੇ ਇਹਦੇ ਕੰਪਨੀ ਨੇ ਵੇਖੋ ਤੁਸੀਂ ਕਲੱਚ ਪਲੇਟ ਨੂੰ ਇਹਦੀ ਨੂੰ ਆਪਾਂ ਦੇਖ ਸਕਦੇ ਆ ਨਾਟ ਖੋਲ ਕੇ ਇੱਥੇ ਵੀ ਕਿੰਨੀ ਬਾਕੀ ਆ ਹਾਂ ਇਹਦੇ ਜਿਹੜਾ ਬੈਰਿੰਗ ਹੁੰਦਾ ਫਿੰਗਰਾਂ ਨੂੰ ਨਾਪਦਾ ਉਹਦੇ ਤੇ ਤੇਲ ਜਾਬ ਲੈਂਦਾ ਕੁੱਪੀ ਨਾਲ ਹਾਂ ਜੇ ਕੋਈ ਮਾੜੀ ਮੋਟੀ ਢੱਲੇ ਮੇ ਸਾ ਚੱਲਦੇ ਕੰਮ ਚ ਇਹ ਖਰਾਬ ਹੋ ਗਿਆ ਜੇ ਮਾੜਾ ਮੋਟਾ ਇਥੋਂ ਦੀ ਹੱਥ ਪਾ ਕੇ ਜਿਗਾੜ ਕਰਨ ਬੰਦਾ ਲਾ ਸਕਦਾ ਅੜੇ ਥੋੜੇ ਜੀ ਕੋਈ ਕੰਮ ਲੈਣਾ ਜੇ ਕੋਈ ਟਰੈਕਟਰ ਧੜਕਦਾ ਸਿੰਗਰਾ ਫੁੰਗਰਾ ਵੀ ਚੱਕੀਆਂ ਜਾਂਦਾਂਗੇ ਇੱਥੋਂ ਚੱਕਾਂਗੇ ਇਹ ਚੱਕਾਂ ਜਾਂਦਾਂ ਨਹੀਂ ਇਹਦੇ ਇਹ ਆਉਂਦੀ ਸੀ ਖੂਬੀ ਸੀ ਇਹਦਾ ਨੁਕਸਾਨ ਇਹ ਸੀ ਮਿੱਟੀ ਘਟਾ ਜਾਂਦਾ ਰਹਿੰਦਾ ਅੰਦਰ ਬਾਕੀ ਇਹਦੇ ਫਾਇਦੇ ਹੀ ਫਾਇਦੇ ਸੀ ਇਹਦਾ ਗੇਅਰ ਤੇ ਬਹੁਤ ਫਸ ਜਾਂਦਾ ਸੀ ਹੈ ਗੇਅਰ ਬਹੁਤ ਫਸਦਾ ਇਹਦਾ ਉਹ ਟਰੈਕਟਰ ਨਹੀਂ ਆਪਣਾ ਡੀ ਉਹਦਾ ਗੇਅਰ ਫਸਦਾ ਸੀ ਬਾਈ ਉਹ ਮੈਂ ਹਜੂਰ ਸਾਹਿਬ ਗਿਆ ਸੀ ਉਥੋਂ ਆਉਂਦਾ ਉਥੇ ਟਰੈਕਟਰ ਬਹੁਤ ਖੁੱਲੇ ਹੋਏ ਆ 25 ਗੇਰਾਂ ਰਾਜ ਅੱਛਾ 25 22 35 22 ਮੈਂ ਆਹ ਗੋਲੀਆਂ ਲਿਆ ਗੋਲੀਆਂ ਓਰੀਜਨਲ ਆਉਂਦੀ ਹੈ ਇਹਦੀ ਜਿਹੜੀ ਓਕੇ ਇਹ ਇਹ ਵੀ ਇੱਕ ਵਧੀਆ ਚੀਜ਼ ਦਿੱਤਾ ਜੇ ਫਸ ਵੀ ਗਿਆ ਤਾਂ ਇੱਥੇ ਹੀ ਕੱਢ ਲੈਣਾ ਹਾਂ ਉਹ ਹਾਂ ਉਹ ਮੈਂ ਉੱਥੇ ਹੀ ਕੱਢਦਾ ਜੇ ਤੁਹਾਨੂੰ ਇਹਦੇ ਬਾਰੇ ਪਤਾ ਲੱਗ ਗਿਆ ਫੇਰ ਨਹੀਂ ਕੋਈ ਚ ਇਹ ਆ ਲਿਆ ਕੇ ਰਿਜਨਲ ਪਾਤੀਆਂ ਹਾਂ ਉਹ 22 ਸਤਨਾਮ ਬਹੁਤ ਪਰੇਸ਼ਾਨ ਹੋਇਆ ਉਹਦੇ ਕੋਲ ਹੀ ਟਰੈਕਟਰ ਉਦੋਂ ਮੁੜ ਕੇ ਉਹਦਾ ਗੇਅਰ ਨਹੀਂ ਫਸਿਆ ਠੀਕ ਆ ਇਹ ਆ ਟਰੈਕਟਰ ਆਪਾਂ ਇਹ ਇਹ ਵੀ ਸੇਲ ਵਾਲਾ ਹੀ ਆ ਜੇ ਕਿਸੇ ਨੇ ਲੈਣਾ ਹੋਇਆ ਇਹਦੇ ਦੋਨੇ ਐਕਸਲ ਰਿਜਨਲ ਆ ਬਹੁਤ ਘੱਟ ਚੱਲਿਆ ਇਹ ਜਿਹੜੇ ਬੰਦੇ ਨੂੰ ਪਰਖ ਹੁੰਦੀ ਉਹਦੇ ਆਹ ਆਊਗਾ ਜਿਹੜਾ ਦੇਸੀ ਹੋਇਆ ਉਹ ਸਾਫ਼ ਹੋਊਗਾ ਇਹਦੇ ਤੇ ਵੱਜਿਆ ਹੋਇਆ ਆਹ ਆ ਇਹ ਹੋਊਗਾ ਤੇ ਇੱਕ ਆ ਦੋ ਛੇਦ ਹੁੰਦੇ ਇਹਦੇ ਇਹ ਕੰਪਨੀ ਨੇ ਦਿੱਤਾ ਸੀਗਾ ਕਲਤ ਕੱਸਿਆ ਹੋਇਆ ਜਦੋਂ ਆ ਤਿੰਨੇ ਛੇਦ ਇੱਕੋ ਜਿਹਾ ਕੱਸਨੇ ਆਪਾਂ ਜਦੋਂ ਟਾਇਰ ਲਾ ਲਿਆ ਇਹ ਉਸ ਹਾਵਣਾ ਕੰਪਨੀ ਨੇ ਬੈਲੈਂਸ ਕੀਤਾ ਸੀ ਆ ਤੇ ਆ ਟੱਕ ਇਹਦੇ ਨਾਲ ਮਿਲਾ ਦੋ ਹਾਂ ਰਿਮ ਅੱਛਾ ਕਸਾਈ ਸਹੀ ਹੋਊਗੀ ਜਿਵੇਂ ਵੀਲ ਬੈਲੈਂਸ ਹੋ ਕੇ ਆਉਂਦਾ ਹੈ ਇਹਦੀ ਨਿਸ਼ਾਨੀ ਹੈ ਇਹ ਜਿਹੜਾ ਦੇਸੀ ਐਕਸਲ ਹੋਊਗਾ ਉਹ ਤੇ ਆ ਨਹੀਂ ਹੋਊਗਾ ਬਜਾਣਾ ਸਾਫ਼ ਹੋਊਗਾ ਜਿਵੇਂ ਆਹ ਹਾਂ ਅੱਛਾ ਇਹ ਆ ਦੂਜੇ ਪਾਸੇ ਵੀ ਵੇਖ ਲਓ ਤੁਸੀਂ ਜਿੰਨੇ ਉੱਤੇ ਚਲੀ ਟਾਈਆਂ ਵੱਜੀਆਂ ਹੋ ਜਾਂਦੀਆਂ ਹਾਂ ਹਾਂ ਮਾਰ ਤਾਂ ਹੋਰ ਵੀ ਸਕਦਾ ਆ ਦੇਖੋ ਤੁਸੀਂ ਬਿੰਦੀ ਵੀ ਦੋ ਆ ਹਾਂ ਤੇ ਅਜੀ ਟਾਈਮ ਵੱਜੀਆਂ ਹਾਂ ਠੀਕ ਆ ਤੇ ਆਪਾਂ ਆਸ਼ੇ ਵਾਲੀ ਗੱਲ ਹੋ ਗਈ ਕਲੀਅਰ ਹਾਂ ਹਾਂ ਉਹ ਮੈਂ ਤੁਹਾਨੂੰ ਦੱਸਦਾ ਇਹਦੇ ਨਾਲ ਦੁੱਗਣੇ ਮੁੱਲ ਦਾ ਉਹ ਆਸ਼ਾ ਹਾਂ ਜੀਨੇ ਸੀਮੈਂਟ ਬੱਜਰੀ ਰੇਤਾ ਦਾ ਕੰਮ ਕਰਨਾ ਜਾਂ ਢੋਆ ਢਵਾਈ ਦਾ ਕੰਮ ਕਰਨਾ ਉਹਦੇ ਵਾਸਤੇ ਤਾਂ ਚੰਗਾ ਜਿਹੜਾ ਜ਼ਿਮੀਂਦਾਰ ਆ ਜ਼ਿਮੀਂਦਾਰ ਨੇ ਤਾਂ ਪਤਾ ਹੀ ਨਹੀਂ ਹੁੰਦਾ ਖੇਤ ਜਾ ਕੇ ਆਪਾਂ ਨੂੰ ਕਿਹੜੇ ਕੰਮ ਦੀ ਬਾਤ ਇਹ ਮੈਂ ਚਲਾਇਆ ਮੋਡ ਟੋਖਣੀ ਤਾਂ ਇਹ ਆ ਇਹਨਾਂ ਦਾ 20 11 ਮੀਡਾ ਵਾਲਾ ਕਲਚ ਆਇਆ ਮੇਰੇ ਸਹਾਨੂੰ 65 ਚ ਆਇਆ ਟਰੈਕਟਰ ਇਹ ਹੋ ਸਕਦਾ ਇਹ ਤੂੰ ਪਿੱਛੇ ਆ 1965 ਚ ਇਹਦੇ ਉਦੋਂ ਤੋਂ ਡਬਲ ਕਲਚ ਆਇਆ ਚਾਹ ਇਹਨਾਂ ਦਾ 20 11 ਸੀ ਚਾਹ 25 11 ਸੀ ਜਿਹੜਾ ਵੀ ਮਾਡਲ ਆ ਡਬਲ ਕਲਚ ਆਇਆ ਆਇ ਨਹੀਂ ਵੀ ਫੇਰ ਇਹਦਾ ਆਪਾਂ ਜੇ ਆਪਾਂ ਨੂੰ ਲੈਫਟ ਦੀ ਜ਼ਰੂਰਤ ਹੈ ਇਹਦੀ ਤੇ ਆਪਾਂ ਇਹਦਾ ਗੇਅਰ ਲਾ ਲੈਣਾ ਜੇ ਆਪਾਂ ਨੂੰ ਇਹਦੀ ਲੈਫਟ ਦੀ ਜ਼ਰੂਰਤ ਨਹੀਂ ਇਹਦਾ ਲੈਫਟ ਪੰਪ ਖੜ ਦੇਣਾ ਇਹ ਜਿੰਨੇ ਐਚਐਮਟੀਸੀ ਸਾਰੇ ਚ ਇੱਕੋ ਹੀ ਖੂਬੀ ਸੀ ਇੱਕੋ ਜੀ ਖੂਬੀ ਸੀ ਪਾਵਰ ਵਧੀ ਗਈ ਹਾਂ ਪਾਵਰ ਵਧੀ ਗਈ ਠੀਕ ਹੈ ਤੇ ਇਹ ਡਬਲ ਡਿਸਟਰੀਬਿਊਟਰ ਕੰਪਨੀ ਤੋਂ ਹੀ ਹਾਂ ਨਾਟਕਾਂ ਨੂੰ ਵੱਡੀ ਮਸ਼ੀਨ ਦੇ ਚੋਂ ਔਰ ਤੁਸੀਂ ਨਵਾਂ ਟਰੈਕਟਰ ਲੈ ਲਓ ਹੌਲੈਂਡ ਜਿਹਦੇ ਡਬਲ ਡਿਸਟਰੀਬਿਊਟਰ ਆਉਂਦਾ ਜੇ ਮਸ਼ੀਨ ਤੇ ਚੜਾਉਣਾ ਹੈ ਤੇ ਆਪਾਂ ਨੂੰ ਲਵਾਉਣਾ ਪੈਣਾ ਹੁਣ ਤਾਂ ਹਰ ਇੱਕ ਕੰਪਨੀ ਦੇਣ ਲੱਗੀ ਪਰ ਇਹ 65 ਜੀ ਆਇਆ ਸੀਗਾ ਆ ਇਹ ਇਹ ਆ ਇਹਦਾ ਲੈਫਟ ਟਰਾਲੀ ਚੱਕਣ ਵਾਲੀ ਪੈਵळा ਲੀਵਰ ਆ ਇਹਦੇ ਕੰਟਰੋਲ ਨਹੀਂ ਆਉਂਦਾ ਹੁੰਦਾ ਇਹਦੇ ਸਿੰਗਲ ਲੀਵਰ ਹੀ ਹੁੰਦਾ ਇਹਦਾ ਤੁਹਾਨੂੰ ਪਤਾ ਹੋਊਗਾ ਨਾ ਇਹਦੀ ਲੈਫਟ ਕੰਟਰੋਲ ਬਾਰੇ ਹਾਂ ਹਾਂ ਇਹ ਇਹਦੀ ਆ ਸੈਂਸਿੰਗ ਆ ਜਿਵੇਂ ਆਪ ਬਾਈ ਕਹਿੰਦਾ ਇਹ ਰਾਤ ਡੋਲੂ ਕਰਾਏ ਤੇ ਇਹ ਥਰਨ ਵਧੀਆ ਨਾਟਕਾਂ ਨੇ ਕਾਹਤੋਂ ਚੱਲਦਾਈ ਇਹ ਇੰਨੇ ਥਾਂ 'ਚ ਸੈਂਸਿੰਗ ਕਰਦਾ ਸੀਗਾ ਜੇ ਤੁਸੀਂ ਇਹਨੂੰ ਡੋਲੂ ਕਰਾਏ ਤੇ ਇੰਨੇ ਇੰਨੇ ਚੱਕੀ ਜਾਂਦੇ ਆ ਨਾ ਤਾਂ ਇੱਕ ਖਵਦਾ ਸੀ ਤੇ ਨਾ ਇਹ ਵੱਧ ਭਰਦਾ ਸੀਗਾ ਤਾਂ ਬਰਾਬਰ ਚੱਲਦਾ ਸੀ ਆਮ ਆਪਣੇ ਟਰੈਕਟਰ ਜਾਂਦਾ ਤਾਂ ਚੱਕ ਦੇਣਗੇ ਤੇ ਜਾਂ ਥੱਲੇ ਖੋਵ ਦੇਣਗੇ ਤਾਂ ਨਾਟਕਰ ਨੂੰ ਬਾਲਾ ਵਧੀਆ ਮੰਨਦੇ ਸੀ ਉਹ ਸੂਤਾ ਚਾਹੇ ਲੈਫਟ ਹਲਾ ਆਉਂਦਾ ਸੀ ਹਲਾ ਜਿਵੇਂ ਆਪਣੀ ਡੰਡੇ ਨਾਲ ਲੈਫਟ ਕੰਟਰੋਲ ਕਰਦੀ ਹੈ ਇਹਦੇ ਉਨੇ ਥਾਂ 'ਚ ਸੈਂਸਿੰਗ ਹੁੰਦੀ ਨੇ ਥਾਂ 'ਚ ਆ ਜੇ ਮਾੜਾ ਇਹ ਲੀਵਰ ਹਲਾਈ ਚੱਲੋਂਗੇ ਤੋਂਕੇ ਜੇ ਮਾਰੀ ਜਾਂਦਾ ਇਹ ਉਦੋਂ ਤੋਂ ਬਾਈ ਡਬਲ ਕਲਚ ਆਇਆ ਫੇਰ ਹੁਣ ਵੀ ਕੋਈ ਟਰੈਕਟਰ ਨਹੀਂ ਹੋਣਾ ਇਹ ਕਿੰਨੇ ਗੇਅਰ ਇਹਦੇ ਬਾਈ ਬੈਕਸ ਵਾਲੇ ਕਿੰਨੇ ਆ 6 ਤੇ 7 7 ਸਪੀਡਾਂ ਚ ਪੀਟਿਓ ਘੁਮਾਉਂਦਾ ਏ ਇੱਕ ਤਾਂ ਇਹਦੀ ਆਪਦੀ ਨਾਰਮਲ ਸਪੀਡ ਆ ਜੀ ਚ ਘਮਾਉਣਾ ਹੀ ਘਮਾਉਣੀ ਪੀਟਿਓ ਆ ਦੇਖੋ ਆ ਪਹਿਲੇ ਗੇਅਰ ਤੇ ਖੜ ਕੇ ਘੁਮਾਈ ਜੰਦਾ ਠੀਕ ਆ ਇਹ ਆ ਦੂਜੇ ਗੇਅਰ ਤੇ ਖੜ ਕੇ ਦੂਜੀ ਸਪੀਡ ਹੋ ਗਈ ਇਹਦੀ ਹਾਂ ਆ ਪੀਜੀ ਸਪੀਡ ਰਹੀ ਆ ਤੌਤੀ ਸਪੀਡ ਰਹੀ ਆ ਪੰਜ ਸਪੀਡ ਆ ਆ ਆਏ ਇਹ ਰਿਜਨਲ ਸਪੀਡ ਆ ਜਿਹੜੀ ਨੋਰਮਲ ਸਿੱਧੀ ਵੀਡੀਓ ਕਾਦੇ ਨੇ ਹਾਂ ਇਹ ਹੁਣ ਲੈਫਟ ਤੱਕੂਗਾ ਜੇ ਆਪਾਂ ਇਹ ਗੇਅਰ ਕਾੜਤਾ ਇਹਦਾ ਪੱਪ ਫੜ ਗਿਆ ਉਹ ਲੈਫਟੂ ਬਸ ਸਹੀ ਹੈ ਆ ਇੱਕ ਹੋਰ ਹੈ ਤੇ ਤੁਸੀਂ ਦੇਖੋ ਆ ਦੇਖੀ ਬਾਈ ਆਪਣੀ ਮਸ਼ੀਨ ਚੋਕ ਹੋ ਗਈ ਵੈਸੇ ਤਾਂ ਮਸ਼ੀਨ ਤੇ ਲੱਗਦਾ ਨਹੀਂ ਚੱਲ ਕੋਈ ਹੋਰ ਇੰਪਲੀਮੈਂਟ ਤੇ ਚਲਾਉਣਾ ਆ ਵੇਖੋ ਬੈਕਅਪ ਦਾ ਹਾਂ ਬੈਕ ਹੋ ਗਿਆ ਫੜ ਕੇ ਕਰਦਾ ਫੜ ਕੇ ਬੈਠੋ ਉਦੋਂ ਤੋਂ ਰਿਵਰਸ ਵੀਡੀਓ ਫੜ ਕੇ ਬੈਕ ਹੋਣ ਫੇਰ ਇੱਕ ਚੀਜ਼ ਹੋਰ ਇਹਨਾਂ ਨੇ ਛੇ ਚਰੀ ਦਿੱਤਾ ਹਾਂ ਹੋ ਟਰੈਕਟਰਾਂ ਨਾਲ 21 ਚਰੀ ਦਿੱਤੇ ਸੀ ਫੇਰ ਵੇਖਿਆ ਬਾਈ ਤੂੰ

ਉਸਾਈਡ ਗੇਅਰ ਆ ਗਿਆ ਹੂੰ ਮੈਂ ਸਹੀ ਸਾਈਡ ਗੇਅਰ ਇਹਨੂੰ ਮੰਨਦਾ ਹਾਂ ਹਾਂ ਆਹ ਸਾਈਡ ਗੇਅਰ ਨਹੀਂ ਆਪਾਂ ਕਹਿ ਦਦੇ ਇਹਦੂ ਸਖਾਲੇ ਥਾਂ ਤੇ ਕਿਤੇ ਕੋਈ ਬੰਦਾ ਜੇ ਗੇਅਰ ਪਾਉਣੇ ਇਹਦੂ ਸੌਖਾ ਥਾਂ ਕੋਈ ਨਹੀਂ ਇੱਥੇ ਆ ਆਪਣੇ ਸਟੀering ਤੋਂ ਹੱਥ ਇੱਕ ਗੱਠ ਦੂਰ ਜਾਣਾ ਇੱਥੇ ਗੇਅਰ ਪਾਉਣੇ ਫੇਰ ਉਦੋਂ ਇਹ ਇਹਦੀਆਂ 12 ਸਪੀਡਾਂ ਦਾ 6 12 ਸਪੀਡਾਂ ਉਦੋਂ ਸੀ ਹੂੰ ਤਰਨ ਦੇਗਾ ਇਹ ਰਾਜ ਸਪੈਸ਼ਲ ਆ ਹਾਂ ਇਹਦੇ ਵਿੱਚ ਕੀ ਖੂਬੀ ਕੀ ਹੁੰਦੀ ਉਹਨਾਂ ਨੂੰ ਕੀ ਫਰਕ ਪਾਇਆ ਇਹਦੇ ਇੱਕ ਬ੍ਰੇਕ ਪੈਡਲ ਡਬਲ ਆਉਂਦਾ ਸੀਗਾ ਅੱਛਾ ਆਮ ਦੇ ਖੂਗੀ ਹੁੰਦੀ ਸੀ ਇੱਥੇ ਜਿਹੜਾ ਜੀਟਰੋਮੈਟਿਕ ਹੁੰਦਾ ਸੀ ਉਹਦੇ ਇੱਥੇ ਖੂਗੀ ਹੁੰਦੀ ਸੀ ਹਾਂ ਉਹ ਆਇਆ ਜਿੱਧਰਲੇ ਪਾਸੇ ਮਾਰਜੀ ਉਧਰਲੇ ਪਾਸੇ ਦਾ ਪੈਡਲ ਲੱਗ ਜੂਗਾ ਇਹਦੇ ਬ੍ਰੇਕ ਡਬਲ ਆਏ ਸੀਗੇ ਇਹਦੇ ਐਕਸਲ ਨੂੰ ਸਪੋਰਟ ਆ ਗਈ ਸੀ ਇੱਕ ਅੱਛਾ ਜਿੰਨੀ ਕਿ ਮੈਨੂੰ ਮੈਨੂੰ ਫਰਕ ਲੱਗਾ ਇਹਦੇ ਐਕਸਲ ਨੂੰ ਸਪੋਰਟ ਆਉਂਦੀ ਸੀਗੀ ਇਹ ਦੂਜੇ ਨਾਲੋਂ ਉਹ ਇੱਕ ਰੰਗ ਦਾ ਹੀ ਹੁੰਦਾ ਸੀਗਾ ਇਹ 'ਚ ਦੋ ਰੰਗ ਸੀਗੇ ਕਿ ਜਿਵੇਂ ਇਹਦੀ ਸ਼ੋ ਚਿੱਟੀ ਸੀਗੀ ਤੇ ਰਹਿਮ ਤੇ ਮਗਰਾ ਟੈਂਕੀਏ orange color ਦੇ ਹੁੰਦੇ ਸੀ ਜਿਹੜਾ ਜੀਟਰੋਮੈਟਿਕ ਹੁੰਦਾ ਸੀ ਉਹ ਸਾਰਾ ਇੱਕ ਰੰਗ ਦਾ ਹੀ ਹੁੰਦਾ ਸੀ ਹੂੰ ਇਹ ਇਹ ਟਾਵੇਂ ਟਾਵੇਂ ਟਰੈਕਟਰ 2011 ਉਹਨਾਂ ਦੇ ਕੰਪਨੀਆਂ ਲੋ ਇੱਥੇ 에ਅਰ ਪ੍ਰੈਸ਼ਰ ਵਾਲਾ ਪੰਪ ਆਉਣਾ ਹੁੰਦਾ ਸੀ ਜੀਟਰੋਮੈਟਿਕ ਦਾ ਨਾ ਸਾਰੇ ਜਿਹੜੇ ਜਿਹੜੇ ਜੀਟਰ ਪਹਿਲਾਂ 20 11 ਆਏ ਸੀਗੇ ਹਾਂ 20 11 ਇਹ ਬਾਈ ਜਦੋਂ ਸ਼ੁਰੂਆਤ ਜੀਟਰ ਨੇ ਕੀਤੀ ਉਹ ਤੱਕ ਕਿੰਨਾ ਕੁਸ਼ ਟ੍ਰੈਕਟਰ ਨਾਲ ਨਾਲ ਮੇਰੇ ਹਿਸਾਬ ਨਾਲ ਇੱਕ ਵਾਰ ਟਰੈਕਟਰ ਦਾ ਇੰਜਨ ਦਾ ਵੀ ਸਮਾਨ ਦਿੰਦੇ ਹੁੰਦੇ ਸੀ ਸ਼ੁਰੂ ਵਿੱਚ ਪਹਿਲਾਂ ਹਾਂ ਉਹਦੇ ਉਹਦੇ ਬਾਰੇ ਮੈਨੂੰ ਨੌਲੇਜ ਨਹੀਂ ਪਰ ਮੈਂ ਕਈ ਟਰੈਕਟਰ ਵੇਖਿਆ ਜਿਨ੍ਹਾਂ ਦੇ ਆ ਚਾਰ ਨਟ ਜਿੱਥੇ ਲੱਗੇ ਹੋਏ ਆ ਇੱਥੇ 에ਅਰ ਕੰਪਰੈਸ਼ਨਰ ਲੱਗਾ ਹੁੰਦਾ ਸੀਗਾ ਉਹਦਾ ਇੱਥੇ ਗੀਅਰ ਹੁੰਦਾ ਸੀ ਬਾਈ ਤੁਸੀਂ ਉਹਨੂੰ ਕੱਟਣਾ ਹੈ ਗੀਅਰ ਨੂੰ ਤੇ ਕੱਟਿਆ ਜਾਣਾ ਜੇ ਲਾ ਹੁਣ ਸੋਨਾਲੀ ਕਾਹਿੰਗਾ ਟਰੈਕਟਰਾਂ ਚ ਵੀ ਆਇਆ ਆਉਂਦਾ ਭਾਈ ਇਹਦੇ ਉਹ ਆਉਂਦਾ ਹੀ ਇੱਥੇ ਤੇ ਉਹ ਕੱਟਣਾ ਕੱਟ ਲੋ ਜੇ ਤੁਸੀਂ ਹਵਾ ਦਾ ਕੰਮ ਲੈਣਾ ਤੇ ਉਹਦੇ ਲਈ ਇਹੋ ਜਿਹਾ ਕੰਮ ਕੀਤਾ ਹੋਇਆ ਸੀ ਕੰਪਨੀ ਨੇ ਬਹੁਤ ਵਧੀਆ ਪਰ ਇਹ ਜਿਵੇਂ ਇਹਦੇ ਡਾਇਰੈਕਸ਼ਨਾਂ ਕਰਕੇ ਨਾ ਇਹ ਇਹ ਕਈ ਵਾਰਾਂ ਤਾਂ ਫੋੜਦੀ ਆੜੀ ਟਰਾਲੀ ਕਾਢ ਲਿਆਉਂਦਾ ਹੀ ਹੂੰ ਜਿਹੜੇ ਬੰਦੇ ਨੂੰ ਇਹਦੇ ਬਾਰੇ ਨਾਲ ਅਸੀਂ ਟਾਪ ਲੋਅ ਚ ਜਾਂ ਪਹਿਲੇ ਹਾਈ ਚ ਜਿਹੜਾ ਬੰਦਾ ਜਾਦੇ 25 11 ਚਲਾਉਂਦਾ ਸੀ ਇਹ ਟਰਾਲੀ ਦੇ ਹਾਕ ਨੂੰ ਤਾਂ ਇੰਨਾ ਹਲਾ ਨੂੰ ਟਰਾਲੀ ਦੇ ਹਾਕ ਨੂੰ ਹਲ ਵੀ ਹੋਣ ਵੀ ਇਹ ਵੱਡੇ ਟਰੈਕਟਰ ਨਾਲੋਂ ਤਾਂ ਜ਼ਿਆਦਾ ਹੀ ਖਾਈਦਾ ਤੁਰਦਾ ਜ਼ਰੂਰ ਮੱਠਾ ਪਰ ਬਹੁਤ ਹਲ ਖਚ ਲੈਂਦਾ ਪਹਿਲਾਂ ਲੋਕ ਜੇ ਆਪਣੇ ਪੱਖੇ ਲੱਗੇ ਹੁੰਦੇ ਇਹ ਖੇਤਾਂ ਦੇ ਵਿੱਚ 8 ਦਾ ਇੰਜਣ ਹੁੰਦਾ ਹੀਗਾ ਤਾਂ ਤੇ ਉਹ ਇੰਜਣ ਲਿਆਣਾ ਪੈਂਦਾ ਨੇ ਇੱਕ ਖੇਤੋਂ ਦੂਜੇ ਖੇਤ ਹਾਂ ਤੇ ਉਹ ਹੁਣ ਕਈ ਬੰਨੇ ਇਹਨੂੰ ਲਾਗਦਾ ਹੀ ਉਹਨੇ ਕਹਿੰਦੇ ਟੇਲ ਘੱਟ ਖਾਂਦਾ ਹੈ ਇੰਨਾ ਹੀ ਖਾਂਦਾ ਕਾਦੇ ਤੇ ਭਈ ਜੋ ਕਿਤਾ ਜਿਵੇਂ ਪਾਣੀ ਕੱਢਦੇ ਹੈਗੇ ਔਖਿਆਂ ਦੇ ਉੱਪਰ 8 ਦੇ ਇੰਜਨ ਲੱਫਟ ਹੁੰਦੇ ਹੈਗੇ ਖੇ ਟਿੰਜਨ ਇੱਕ ਖੇ ਤੋਂ ਦੂਜੇ ਕਿਸਮ ਜਾਣਾ ਜਾਣਾ ਹਾਂ ਤੇ ਉੱਥੇ ਸਿੱਧਾ ਇਹਨੂੰ ਪੁਲੀ ਲੱਗੀ ਹੁੰਦੀ ਹੈ ਇੱਥੇ ਹਾਂ ਹਾਂ ਪੁਲੀ ਹਜੇ ਵੀ ਆਪਣੇ ਪਈਆ ਚਾਰਾ ਨਟਾਂ ਚ ਲੱਗ ਨਹੀਂ ਆਪਾਸ ਜਿਹੜੇ ਨਟ ਉਹ ਤੱਕ ਤੇਰੀ ਇਹ ਖਾਂਦਾ ਗੇਰਾਂ ਚ ਹਾਂ ਹਾਂ ਇਹ ਇਹੀ ਆ ਨਾ ਤੂੰ ਘਰੇ ਚਲਾਉਣਾ ਇਹਨੂੰ ਜਨਰੇਟਰ ਆਪਣਾ ਰੱਖ ਚਾਹ ਤਾਂ ਇਹ ਇਹਦੀਆਂ ਖੂਬੀਆਂ ਤਾਂ ਆਪਾਂ ਹੁਣ ਜੇ ਗਿਣੌਣ ਲੱਗ ਗਏ ਨਾ ਤੇ ਉਦੋਂ ਇਹ ਨਾ ਇਹਦੀ ਬ੍ਰੇਕ ਪਾਵਰ ਸਿਗੀ ਉਦੋਂ ਉਦੋਂ ਕੋਈ ਵੀ ਇਹਦੇ ਬਰਾਬਰ ਦਾ ਟਰੈਕਟਰ ਹੁਣ ਤਾਂ ਹਰ ਇੱਕ ਟਰੈਕਟਰ ਚਲੋ ਜੌਂਡੀਅਰ ਆ ਗਿਆ ਜੌਂਡੀਅਰ ਨੇ ਕੋੜ ਕਾੜਦਾ ਜਿਵੇਂ ਹੀ ਫੁੱਲ ਪਰ ਉਦੋਂ ਦੀ ਇਹਦੀ ਬ੍ਰੇਕ ਦੀ ਕੋਈ ਰਾੜ ਨਹੀਂ ਹੁੰਦੀ ਸੀ ਇਹਨੂੰ ਪਾਈਪਾਂ ਹੀ ਜਾਂਦੀਆਂ ਸੀ ਹਾਂ ਪ੍ਰੇਜ ਹਾਂ ਪ੍ਰੇਜ ਇਹ ਹੁਣ ਆਪਣੇ ਲੋਕਾਂ ਨੇ ਇਹ ਚ ਪਾਣੀ ਪਾ ਗਿਆ ਬਾਈ ਇਹ ਜਿਹੜਾ ਬ੍ਰੇਕਲ ਹੁੰਦਾ ਤੁਹਾਨੂੰ ਮੇਰੇ ਨਾਲ ਜ਼ਿਆਦਾ ਨੌਲੇਜ ਹੋਊਗੀ ਜਿਹੜਾ ਬ੍ਰੇਕਲ ਤੇਲ ਹੁੰਦਾ ਇਹ ਕਿਸੇ ਵੀ ਟੈਂਪਰੇਚਰ ਤੇ ਜਾ ਕੇ ਆ ਦਾ ਰੂਪ ਨਹੀਂ ਚੇਂਜ ਕਰਦਾ ਠੀਕ ਹੈ ਕਿਸੇ ਵੀ ਤਾਪਮਾਨ ਤੇ ਜਾ ਕੇ ਇਹ ਜਿਵੇਂ ਪਾਣੀ ਭਾਹ ਬਣ ਜਾਂਦਾ ਹਾਂ ਇਹ ਕੋਈ ਇਹ ਚੇਂਜ ਨਹੀਂ ਕਰਦਾਗਾ ਇਹ ਤੇ ਤਾਪਮਾਨ ਦਾ ਕੋਈ ਜ਼ਿਆਦਾ ਅਸਰ ਨਹੀਂ ਹੁੰਦਾ ਕੋਈ ਜ਼ਿਆਦਾ ਡਿਗਰੀ ਤੇ ਕਰਦਾ ਹੋਵੇ ਇਹ ਹੁਣ ਜਦੋਂ ਤੁਸੀਂ ਇਹਨੂੰ ਚਲਾਈ ਜਾਂਦੇ ਆ ਇਹ ਖੜਾ ਰਹਿੰਦਾ ਜਦੋਂ ਇਹ ਚ ਪਾਣੀ ਪੈ ਗਿਆ ਇਹਦੇ ਵਿੱਚ ਜਾਂ ਬ੍ਰੇਕ ਵਾਲਾ ਆਪਾਂ ਮਾੜਾ ਪਾਤਾ ਜਦੋਂ ਟਰੈਕਟਰ ਗਰਮੀ ਹੋਈ ਇਹ ਚ ਹਵਾ ਬਣ ਜਾਣੀ ਹੈ ਜਦੋਂ ਪਾਣੀ ਹੋਇਆ ਉਹਨੇ ਫੈਲਣਾ ਤੇ ਉਹ ਬ੍ਰੇਕ ਲਾ ਆਉਂਦਾ ਬਦਨਾਵੇਂ ਇਹਨੂੰ ਕਰਦੇ ਆ ਵੀ ਇਹ ਐ ਹੋ ਗਿਆ ਇੱਕ ਮੈਂ ਹੁਣ ਮਿਸਤਰੀ ਦੀ ਵੀਡੀਓ ਵੇਖੀ ਆ ਉਹਨੇ ਸੋਹਣਾ ਕੰਮ ਕੀਤਾ ਉਹਨੇ ਆ ਪੁੱਠਾ ਕਰਕੇ ਕਾਸਤਾ ਆ ਜਿਹੜੀ ਟਿਊਬ ਆ ਨਾ ਉਤਲੇ ਪਾਸੇ ਉਹ ਬੰਦ ਕਰਤੀ ਛੇ ਥੱਲੇ ਕੱਢਤਾ ਅੱਛਾ ਵੀ ਜਿਵੇਂ ਉਤੋਂ ਘੱਟਾ ਮਿੱਟੀ ਜਾ ਕੇ ਪਾਣੀ ਪੀ ਕੇ ਤੇ ਇਹਦੀ ਲੈਦਰਾਂ ਚ ਜਾਮ ਹੋ ਜਾਂਦਾ ਸੀ ਹੁਣ ਉਹ ਥੱਲੇ ਵਾਲੇ ਪਾਸੇ ਘਾਤਤਾ ਨੇ ਉਤੋਂ ਬੰਦ ਕਰਤਾ ਮੈਂ ਵੇਖਿਆ ਉਹ ਬੰਦਾ ਨਾਟਕੇ ਨਾਲ ਵਿੱਚ ਪਹਿਲਾ ਸਟਾਪ ਪਤਾ ਨਹੀਂ ਕਿੱਥੋਂ ਦਾ ਪਰ ਮੈਨੂੰ ਵਧੀਆ ਲੱਗਾ ਉਹਦੀ ਗੱਲ ਹੁਣ ਇਹ ਬਾਕੀ ਜਿਹੜੀ ਪਾਈਪ ਪੂਪ ਲਾਈਨ ਥੱਲੇ ਦੀ ਕਰਤੀ ਤੇ ਉੱਤੇ ਕਰਤਾ ਇਹਦੀ ਬ੍ਰੇਕ ਉਹਦੋਂ ਪਾਵਰ ਆਈ ਸੀਗੀ ਉਹਦੇ ਵਾਲੀ ਜਿਵੇਂ ਬਿਨਾਂ ਰਾੜ ਵਾਲੀ ਲੋਕੀ ਤਾਂ ਹੁਣ ਰਾੜਾਂ ਵਾਲੀ ਕਰਾਈ ਜਾਂਦੇ ਪਰ ਜਿਹੜਾ ਸੌਖ ਸੁਆਦ ਇਹਦਾ ਸੀ ਕੋਈ ਡਿੱਕਾ ਨਹੀਂ ਕੋਈ ਟੱਲਣੀ ਰਾੜਾਂ 'ਚ ਤਾਂ ਮੱਲੋ ਮੱਲੀ ਆਪਾਂ ਨੂੰ ਪੈਣੀ ਪੈਣੀ ਆ ਵਾਸ਼ ਕਸੂ ਜਾਂ ਰਾੜ ਕਸੂਗੀ ਇਹਦਾ ਇਹ ਸ਼ੌਕ ਸੀਗਾ ਜਿਵੇਂ ਪੈਟਲਾਂ ਦੀ ਕੱਲੀ ਉਹ ਰਾੜ ਮੇਨ ਇੱਕ ਹੀ ਰਾੜ ਸੀਗੀ ਬਸ ਪੈਟਲਾਂ ਵਾਲੀ ਉਹ 'ਚ ਵੀ ਕੋਈ ਜ਼ਿਆਦਾ ਨਹੀਂ ਸੀਗਾ ਇਹਨਾਂ ਦੇ ਇੱਥੇ ਇੱਧਰ ਤੇਲ ਭਰਿਆ ਹੁੰਦਾ ਸੀ ਇਹਦੇ 'ਚ ਵੀ ਆ ਨਾ ਥੱਲੇ ਹਾਂ ਇਹਨਾਂ 'ਚ ਟਿਊਬਾਂ 'ਚ ਇਹਨਾਂ 'ਚ ਡਾਇਰੈਕਸ਼ਨਾਂ 'ਚ ਹਾਂ ਹਾਂ ਡਾਇਰੈਕਸ਼ਨਾਂ 'ਚ ਤੇਲ ਬਈ ਤੇਲ ਹਾਂ ਇਹ ਪਰ ਮੇਰੇ ਹਿਸਾਬ ਨਾਲ ਚੈੱਕ ਨਹੀਂ ਕਰਦੇ ਚੈੱਕ ਕਰਨਾ ਚਾਹੀਦਾ ਕੁਝ ਟਾਈਮ ਬਾਅਦ ਹਾਂ ਕਰਨਾ ਚਾਹੀਦਾ ਉਹ ਹੋਲੈਂਡ ਦੀ ਲੀਕ ਕਰ ਦੁੰਦਾ ਜੇ ਉਹਦਾ ਤੇਲ ਗਾੜਾ ਪਾਇਆ ਜਾਂ ਆਪਾਂ ਚੇਂਜ ਨਾ ਕੀਤਾ ਜੇ ਉਹਦਾ ਕੰਪਨੀ ਦਾ ਬ੍ਰਾਂਡ ਤੁਹਾਨੂੰ ਮੈਂ ਅੱਗੇ ਵੀ ਦੱਸੀ ਸੀ ਆਪਣਾ ਡ੍ਰਾਈਟਰ ਮਸ਼ੀਨ ਤੇ ਹੁੰਦਾ 2002 ਮਾਡਲ ਮਸਤਰੀ ਨੇ ਕਿਹਾ ਵੀ ਜਿਹੜਾ ਜੌਂਡੀਅਰ ਹੈ ਨਾ ਇਹ ਉਹ ਤੋਂ ਲੈਂਦਾ ਤੇਲ Shell ਕੰਪਨੀ ਹੂੰ ਤੇ ਉਹ ਤੋਂ ਉਹ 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 ਤੋਂ ਕਰਾਉਂਦਾ ਹੈ ਪੈਕਿੰਗ ਆ ਨਾ ਆਪਦਾ ਲਾਉਂਦਾ ਤੇ ਆਪਾਂ ਸਿੱਧਾ ਸੈੱਲ ਦਾ ਲੈ ਕੇ ਪਾ ਦਗੇ ਅਸੀਂ ਜੋਂਡੀਰ ਚੋਂ ਤੇਲ ਸੈੱਲ ਦਾ ਲੈ ਕੇ ਪਾਤਾ ਉਹੀ ਨੰਬਰ ਉਹੀ ਗ੍ਰੇਡ ਪਰ ਉਹ ਟਰੈਕਟਰ ਸਾਨੂੰ ਦੁਬਾਰਾ ਤੇਲ ਵੀ ਕੱਢਣਾ ਪਿਆ ਤੇ ਉਹ ਉਹ ਨੌਕਸ ਨਹੀਂ ਨਿਕਲਿਆ ਉਦੋਂ ਮੁੜ ਕੇ ਉਹ ਸਵੇਰ ਸਟਾਰਟ ਹੋਣਾ ਉਹਨੇ ਉਹਨੇ 2-3 ਸਕਿੰਟ ਉਹਦਾ ਸਟੀering ਖਾਲੀ ਚੱਲਦਾ ਉਹ ਮੇਰੇ ਮਨ ਦਾ ਵਹਿਮ ਚ ਕੁਛ ਕਹਿ ਲੋ ਜਿਹੜਾ ਗ੍ਰੇਡ ਕੰਪਨੀ ਦਿੰਦੀ ਹੈ ਉਹੀ ਡਾਇਰੈਕਸ਼ਨ ਚ ਹੋਵੇ ਜਾਲੀ ਤ ਹੋਰ ਨਾ ਪਾਇਆ ਹੋਵੇ ਕਿਉਂਕਿ ਬਾਜ ਹਟਾਉਣ ਦੀ ਗੱਲ ਤੇ ਕੋਈ 90 ਨੰਬਰ ਸੀਲ ਪਾਈ ਹੁੰਦਾ ਕੋਈ ਕੁਛ ਪਾਉਂਦਾ ਉਹ ਤੁਹਾਨੂੰ ਜਿਵੇਂ ਇਹ ਨੇ ਜਿਹੜਾ ਕੰਪਨੀ ਨੇ ਤੇਲ ਦਿੱਤਾ ਉਹ ਉਹਨਾਂ ਦਾ ਉਹ ਲੈਵਲ ਰੱਖਿਆ ਹੋਇਆ ਵੀ ਜੇ ਆਹ ਟੈਂਪਰੇਚਰ ਤੇ ਜਾਊਗਾ ਤੇ ਫੇਰ ਇਹ ਪਾਹ ਬਣੂਗਾ ਜਦੋਂ ਉਹ ਆਪਣਾ ਪਾਇਆ ਹੋਇਆ 90 ਨੰਬਰ ਜਾਂ ਗ੍ਰੀਸ ਪਾਇਆ ਹੋਇਆ ਜਦੋਂ ਥੋੜੀ ਜੀ ਗਰਮੀ ਹੁੰਦੀ ਉਹਨੇ ਬਾਹਰ ਨੂੰ ਧੱਕਾ ਮਾਰ ਨਹੀਂ ਮਾਰਨਾ ਇਹ ਆ 25 ਗ੍ਰੇਡ ਇੱਕ ਆਪਣਾ ਉਹ 5038 ਆ ਬਾਈ ਕੋਈ ਵੀ ਜਿਹੜਾ ਬੰਦਾ ਲੈਣਾ ਚਾਵੇ ਉਹ ਇਹ ਸੋਚ ਕੇ ਆਵੇ ਨਵਾਂ ਟਰੈਕਟਰ ਲੈਣ ਚੱਲੇ ਪੈਸੇ ਜ਼ਿਆਦੇ ਹੋ ਸਕਦੇ ਆ ਉਹ ਕਿਉਂਕਿ ਲੱਗੇ ਆ ਲੈਣੀ ਆ ਤੇ ਪਰ ਆ ਹੀ ਨਹੀਂ ਕੋਈ ਕਹਿ ਸਕਦਾ ਵੀ ਇਹ ਕੱਲ ਨੂੰ ਖੜ ਜੂ ਉਹ ਤੁਹਾਨੂੰ ਆਪਾਂ ਚਲਾ ਕੇ ਵਿਖਾ ਦੇਣਾ 5038 ਉਹ ਲੈਣਾ ਉਹ ਲੈ ਲੈ ਉਹ 2511 ਲੈਣਾ ਉਹ ਲੈ ਲੈ ਆ 2511 ਲੈਣਾ ਤਾਂ ਲੈ ਲੈ ਹੌਲੈਂਡ ਲੈਣਾ 10 ਮਾਡਲ ਲੈਣਾ 10 ਮਾਡਲ ਹੌਲੈਂਡ ਲੈਣਾ ਸਾਰੇ ਹੀ ਵਕਾਊ ਕਰਦੇ ਬਾਈ ਹੁਣ ਨਵੇਂ ਲਿਆਉਣੇ ਆ ਫਿਰ 4 ਵੀਲ ਕੇ ਕੀ ਚੱਕਰ ਨਹੀਂ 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 ਨਵੇਂਾਂ ਦਾ ਨਹੀਂ ਚੱਕਰਗਾ ਹਾਂ ਇਹ ਨਾ ਮੈਨੂੰ ਜਦੋਂ ਕੋਈ ਚੀਜ਼ ਸੁਣੀਦਾ ਅੱਜ ਤਾਂ ਮੈਂ ਰਿਆਲ ਹੀ ਜਾਂਦਾ ਮੈਂ ਇੱਕ ਟਰੈਕਟਰ ਆਪਾਂ ਕੱਲ ਵਿੱਚ ਆ ਜੋਂਡੀਰ ਮੈਂ ਉਹ ਬਾਈ ਤੋਂ ਵੀਡੀਓ ਐਡ ਕਰਾਉਂਗਾ ਵਿੱਚ ਉਹ ਸੀਗਾ 2001 ਮਾਡਲ ਹਾਂ ਉਹ ਜਗਰਾਉਂ ਦਿੱਤਾ ਮੁੰਡੇ ਨੂੰ ਬਹੁਤ ਚੰਗਾ ਟਰੈਕਟਰ ਸੀਗਾ ਸੁਪਰ ਸੀਡਰ ਤੇ ਟਰੈਕਟਰ ਉਹ ਲੈ ਗਿਆ ਇਹ ਨਾ ਨਾ ਬਾਈ ਦੀਆਂ ਵੀਡੀਓ ਕਰਕੇ ਬਾਲੇ ਮੁੰਡੇ ਫੋਨ ਲਾਉਂਦੇ ਆ ਬਾਈ ਯਾਰ ਸਾਨੂੰ ਟਰੈਕਟਰ ਦੇ ਦੇ ਲੱਭ ਕੇ ਜੌਂਡੀ ਆਰ ਤੂੰ ਮਸ਼ਹੂਰੀ ਕਰਦਾ ਜਾਂ ਹੌਲੈਂਡ ਦਾ ਇਹਦੇ ਉਹ ਫਿਰ ਇੰਨਾ ਕੁਸ ਲਿਆਂਦਾ ਹੋਇਆ ਮੇਰਾ ਸੋਚਿਆ ਹੋਇਆ ਵੀ ਜੇ ਕੋਈ ਲਊਗਾ ਨਾਲੇ ਪਾਉਣਨ ਨਾਲੇ ਫਲੀਆਂ ਨਾਲੇ ਤਾਂ ਚਲਾ ਲਿਆ ਕਰੂੰਗਾ ਨਾਲੇ ਦੇ ਦਿਆ ਕਰੂੰਗਾ ਜੇ ਕੋਲੇ ਖੜਾ ਹੋਊਗਾ ਜੇ ਕੋਈ ਜੌਂਡੀ ਆਰ ਮੰਗਦਾ ਹੁਣ ਟਰੈਕਟਰ ਤਾਂ ਇਹ ਮੇਰੇ ਸਾਹਮਣੇ ਸੱਤ ਆ ਆਪਣੇ ਕੋਲੇ ਹਾਂ ਤੇ ਸਤਾਂ ਹੋਰ ਲਿਆਉਂਗਾ ਤਾਂ ਬਾਪੂ ਜੀ ਕਾ ਮਾਰਦਾ ਤਾਂ ਕਰਕੇ ਯਾਰ ਆਦਾ ਵੀ ਜੇ ਵਿੱਚੋਂ ਦੋ ਨਿਕਲ ਜਾਣਗੇ ਉਹ ਕਹਾਂਦਾ ਤੂੰ ਆਹੀ ਵੀ ਰਹਿਣਾ ਕਦੇ ਸਾਰੇ ਥਾਂ ਤੇ ਟਰੈਕਟਰ ਟਰੈਕਟਰ ਖਿਲਾਰ ਦੇਣਾ ਇਹੋ ਕੱਲ ਇਹੋ ਗੱਲ ਹੈ ਇੱਕਦਮ ਅੱਗੇ ਮੈਂ ਮੈਨੂੰ ਲੱਗੋ ਤਈਆ ਬਾਈ ਕਹਿੰਦਾ ਇਹਦਾ ਕਹਿੰਦਾ ਆ ਕੇ Rajasthan ਚੋਂ ਕਹਿੰਦਾ ਕਿਦਾ ਇਹ ਚੰਗਾ ਲੱਗਾ ਸੀਡੀ ਸੌਂ ਕੇ ਤੇ ਮੋਟਰਸਾਈਕਲ ਆ ਲੈਣਾ Rajasthan ਚੋਂ ਤੇ ਹੋਰ ਸੀ ਉਹ ਹੋਰ ਹੈ ਬਾਈ ਉਹ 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 ਵੀ ਵੇਚ ਤਾ ਅਗੇ ਤੇਲ ਘੱਟ ਖਾਂਦਾ ਮੈਂ ਨਾ ਤੁਹਾਨੂੰ ਆਹ ਆਹ ਟਰੈਕਟਰ ਸੀਗਾ ਮੈਂ ਕਿਸੇ ਮਿੱਤਰ ਨੂੰ ਕਹੇ ਮੈਨੂੰ ਲੱਭ ਦੇ ਉਹਨੇ ਫੋਨ ਕੀਤਾ ਮੈਨੂੰ ਆਹਦਾ ਵੀ ਟਰੈਕਟਰ ਲੈ ਜਾ ਜਿੱਦਨ ਮੈਂ ਤੂੜੀ ਵਾਲੀ ਮਸ਼ੀਨ ਤੋਂ ਆਇਆ ਇਹ ਬਾਈ ਨੂੰ ਵੀ ਮੈਂ ਦੱਸਿਆ ਉਹ ਦਿਨ 95 ਮਾਡਲ ਫੋੜ ਲਿਆਂਦਾ ਜਦੋਂ ਕੋਈ ਚੰਗੀ ਚੀਜ਼ ਮਿਲ ਜਾਂਦੀ ਫਿਰ ਐ ਹੁੰਦਾ ਵੀ ਯਾਰ ਲੈ ਆ ਉਹ ਜੌਂਡੀਅਰ 2001 ਮਾਡਲ ਲਿਆਂਦਾ ਸੀਗਾ ਤੁਹਾਨੂੰ ਵੀਡੀਓ ਵਿਖਾਉਂਗਾ ਹਾਂ ਤੇ ਕਰਨਾ ਜਿਉਂ ਆਇਆ ਸੀਗਾ ਉਹ ਵੱਡੀ ਮਸ਼ੀਨ ਤੇ ਚੜਿਆ ਹੋਇਆ ਸੀਗਾ ਜਦੋਂ ਤੋਂ ਆਇਆ ਸੀ ਨਾ ਉਹਦੀ ਹੱਕ ਪਾਈ ਸੀ ਨਾ ਉਹਦੀਆਂ ਲੈਂਕਾਂ ਪਾਈਆਂ ਸੀ ਲੈਂਕਾਂ ਵੀ ਉਵੇਂ ਹੀ ਸੀਗੀਆਂ ਤੇ ਹੱਕ ਵੀ ਉਵੇਂ ਜਿਵੇਂ ਕੰਪਨੀ ਦੀ ਹੁੰਦੀ ਆ ਵੱਡੀ ਮਸ਼ੀਨ ਤੇ ਜੌਂਡੀਅਰ ਨੂੰ ਹੁੰਦਾ ਕੁਛ ਨਹੀਂ ਐ ਇੱਕ ਹੀ ਗਰਾਰੀ ਘੁੰਮਣੀ ਜਾਂਦੀ ਐ ਘੁੰਮਣਾ ਹੋਰ ਸਾਨੇ ਚ ਕੋਈ ਚੀਜ਼ ਹੀ ਨਹੀਂ ਉਹਦੇ ਠੀਕ ਆ ਬਾਈ ਹੁਣ ਆਪਾਂ ਪੀਏ ਚਾਹ ਫੇਰ ਆਪਾਂ ਗਾਹ ਕਰਦੇ ਆ ਮੈਡਮ ਹਨਾ ਹੋਰ ਆ ਜਿਵੇਂ ਇਹਦੀ ਤਕਨੀਕ ਦੀ ਗੱਲ ਆ ਵੀ ਉਹ ਸਮੇਂ ਇਹਨਾਂ ਨੇ ਇੰਨੀ ਜ਼ਿਆਦਾ ਤਕਨੀਕ ਦੇ ਤੇ ਜੇ ਇਹ ਅੱਜ ਕੰਪਨੀ ਚੱਲਦੀ ਹੁੰਦੀ ਕੀ ਇਹ ਕਾਮਯਾਬ ਹੋਣੀ ਸੀ ਦੂਜਿਆਂ ਦੇ ਮੁਕਾਬਲੇ ਵੀ ਤਕਨੀਕ ਦੇ ਵਿੱਚ ਉਹਨਾਂ ਅੱਗੇ ਜਾਣਾ ਸੀ ਇਹਨੇ ਹਾਂ ਬਾਈ ਜਾਣਾ ਸੀਗਾ ਇਹ ਖੋਨੂ ਮੇਂ ਦੱਸਿਆ ਜਿਹੜਾ ਜਿਹੜੀ ਚੀਜ਼ ਨੇ ਫਾਇਦਾ ਕਰ ਕੀਤਾ ਉਹ 911 ਦੇ ਵਿੱਚ ਤੁਸੀਂ ਵੇਖੋਗੇ ਉਹਨਾਂ ਨੇ ਇਹੀ ਸੋਚਿਆ ਵੀ ਜ਼ਿਮੀਦਾਰ ਦੇ ਪੈਸੇ ਵੱਜ ਜਾਣ ਬਈ ਮੈਂ ਵਿੱਚੋਂ ਤੇਰੀ ਗੱਲ ਕੱਟਣ ਲੱਗਾ ਵਾਂ ਇਹਨਾਂ ਦਾ ਜਿਹੜਾ ਜੀਟਰ ਆਉਂਦਾ 8011 ਤੇ 811 ਮੈਂ ਵੀਡੀਓ ਵੀ ਕੀਤੀਆਂ ਸ਼ਾਇਦ ਤੁਸੀਂ ਦੇਖਿਆ ਹੋਵੇ ਉਹਦੀ ਜਿਹੜੀ ਸ਼ੀਟ ਆਉਂਦੀ ਸੀ ਉਹ ਚ ਵੀ ਹਵਾ ਭਰੀ ਹੁੰਦੀ ਸੀ ਵੀ ਐਨੀ ਕੰਫਰਟੇਬਲ ਬਹੁਤ ਜ਼ਿਆਦਾ ਪਤਾ ਹੀ ਨਹੀਂ ਕਿੰਨੀ ਕੋਚ ਚ ਤਕਨੀਕ ਉਹ ਟਰੈਕਟਰ ਜੇ ਬਈ ਕਿਤੇ ਆਪਾਂ ਟਾਈਮ ਲੱਗਾਣਾ ਆਪਾਂ ਚੱਲਾਂਗੇ ਉਹ ਟਰੈਕਟਰ ਜਦੋਂ ਤਕਨੀਕ ਦੇਖ ਕੇ ਤੂੰ 2 ਘੰਟਿਆਂ ਦੀ ਵੀਡੀਓ ਕਰੇਗਾ ਸ਼ੂਟ ਉਹ ਤੇ ਤੁਸੀਂ ਹੈਰਾਨ ਹੋ ਜਾਓਗੇ ਬਾਈ ਉਹਦੇ ਮੂਰਲੇ ਸਪਿੰਡਲਾਂ ਚ ਸ਼ੱਕ ਕਰਾਉਂਦੇ ਨੇ ਸ਼ੱਕ ਕਰ ਹਾਂ ਹਾਂ ਉਹਦੇ ਚ ਤਾਂ ਤੇ ਮੂਰਲੇ ਤੇ ਸ਼ੱਕਰ ਕਮਾਲ ਦੀ ਗੱਲ ਹੈ ਸ਼ੱਕ ਕਰ ਦਿੱਤੇ ਸੀ ਉਹਦੇ ਚ ਹਾਂ ਬਾਕੀ ਜੀ ਜੀਟਰ ਦਾ ਹੀ ਸਭ ਤੋਂ ਬਦਨਾਮ ਲੋਕੀ ਕਰਦੇ ਵੀ ਸੜਕ ਤੇ ਕੌਂਕੌਂ ਕਰਦਾ ਜਿਹੜਾ ਇਹਨਾਂ ਦਾ ਉਹ ਆਏ ਨਾ ਕ੍ਰਿਸਟਲ ਕ੍ਰਿਸਟਲਾਂ ਦਾ ਕ੍ਰਿਸਟਲ ਆ ਕ੍ਰਿਸਟਲ ਵਾਸੀ ਗੇਰਾਂ ਤੇ ਹਾਂ ਹਾਂ ਉਹ ਤੁਸੀਂ ਕਾਰ ਦੀ ਆਵਾਜ਼ ਆਊਗੀ ਮਾੜੀ ਮੋਟੀ ਪਰ ਉਹ ਤੇ ਬੈਠੂ ਨਾ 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 ਮੇਰੇ ਸਾਹਮਣੇ ਇੰਨਾ ਭਾਰਾ ਟਰੈਕਟਰ ਵੀ ਨਹੀਂ ਕੋਈ ਹੋਣਾ ਉਹਦੇ ਬਰਾਬਰ ਬਹੁਤ ਉਹਦੇ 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 ਬਈ ਇੱਕ ਲੋਕਾਂ ਨੇ ਫੇਲ ਕਰਤਾ ਯਾਰ ਇੱਕ ਚੀਜ਼ ਹੋਰ ਉਹਦੇ ਇੱਥੇ ਸ਼ੀਟ ਦੇ ਮਗਰਲੇ ਪਾਸੇ ਭਲਾਦੀ ਪੈ ਜਾਓ ਹਾਂ ਬਹੁਤ ਖੁੱਲਾ ਹੈ ਨਾ ਮੈਂ ਥੋੜੀ ਜਿਹੀ ਵੀਡੀਓ ਸੁਣੀ ਆ ਇਹਦੀ ਇਹਦੀ ਨਾ ਮੈਨੂੰ ਸਭ ਤੋਂ ਬਈ ਮਾੜੀ ਗੱਲ ਇਹ ਲੱਗਦੀ ਆ ਇਹਦੀ ਜਦੋਂ ਆਹ ਲੈਪਟਾਪ ਆ ਖੋਲ ਲੈਣਾ ਤੁਸੀਂ ਇਹ ਇਹ ਦਾ ਦਵਾਰਾ ਨਾਟ ਲੱਗਣਾ ਵਿੱਚੋਂ ਮਿੱਟੀ ਤੇ ਜੰਗਾਲ ਹੀ ਨਿਕਲਣਾ ਆਓ ਲੋਹਾ ਜਨੇ ਕੇ ਮਾੜਾ ਲੱਗਾ ਚੇ ਕੋਈ ਵੀ ਹਰ ਇੱਕ ਵਾਰੀ ਤੁਹਾਨੂੰ ਇਹਦਾ ਉਹ ਲਾ ਕੇ ਹੀ ਕੰਮ ਕਰਨਾ ਪੈਣਾ ਪਉਂਦੀ ਜਿੰਨਾ ਮਰਜੀ ਸਾਂਭਿਆ ਹੋਇਆ ਜਿਹੜਾ ਹੌਲੈਂਡਾ ਜਾਂ ਜੌਂਡੀਆ ਤੁਸੀਂ ਜਿਹੜਾ ਨਟ ਖੋਲ ਲੂਗੇ ਥੱਲੇ ਵਿੱਚੋਂ ਸਟੀਲ ਦਾ ਨਿਕਲੂਗਾ ਬਸ ਮੈਨੂੰ ਹੋਰ ਇਹ ਚ ਕੋਈ ਕਮੀ ਨਹੀਂ ਸੀ ਜੇ ਇਹਦਾ ਮਟੀਰੀਅਲ ਜਾਂ ਇਹਦੀ ਜਿਹੜੀ ਆ ਦੇਗ ਵਗੈਰਾ ਲੱਗਦੀ ਇਹਦੇ ਵਿੱਚ ਉਹ ਥੋੜੀ ਜੀ ਕੁਆਲਿਟੀ ਦੀ ਲੱਗੀ ਹੁੰਦੀ ਇਹ ਹਜੇ ਵੀ 95 11 ਹੋਂਦੇ ਟਰੈਕਟਰਾਂ ਨਾਲ ਭੀੜੀ ਜਾਂਦਾ ਬਈ ਤੇ ਇਹਦੇ ਹੌਲੈਂਡ ਵਾਂਗੂ ਜਿਵੇਂ ਹੌਲੈਂਡ ਤੇ ਤਾਂ ਹੋਂ ਆਉਂਦੀ ਹੈ ਨਾ ਆ ਤੁਸੀਂ ਜੇਬ ਜੀ ਇੱਕ ਤਾਂ ਆ ਆ ਛੇਦ ਹੋਗੇ ਨਾ ਦੋ ਨਾਟਕਰਾਂ ਦੇ ਚਾਰ ਹੁੰਦੇ ਸੀ ਇਹਦੇ ਇੱਥੇ ਆ ਕਿੱਲੀ ਦਿੱਤੀ ਹੋਈ ਸੀ ਜਿਵੇਂ ਆਪਾਂ ਉਹਦੀ ਸੈਂਸਿੰਗ ਵਧਾ ਘਟਾ ਲੈਣੀ ਆ ਇਹਦੇ ਆ ਇੱਥੇ ਸੀਗੀ ਆ ਦੇਖੋ ਇਹਨੂੰ ਜੇਬ ਜੀ ਥਾਂ ਤੇ ਵਾਹਣਾ ਉਹ ਜੀ ਥਾਂ ਤੇ ਕਰ ਲੋ ਆਮ ਤਾਂ ਆਪਣੇ ਮੈਸਤਰੀ ਕੱਟ ਦਿੰਦੇ ਆ ਜੇ ਤੂੰ ਇਹਨੂੰ ਹਲਾ ਲਿਆ ਹਲਾਇਓ ਨਾ ਤੁਹਾਡੀ ਲੈਫਟ ਖਰਾਬ ਹੋ ਜੂਗੀ ਇਹਨੇ ਉਦੋਂ ਇਹ ਕੰਮ ਕਰਕੇ ਭੇਜਿਆ ਸੀ ਹੁਣ ਆਪਾਂ ਇੱਕ ਬਈ ਵੀਡੀਓ ਉਦੋਂ ਕੀਤੀ ਸੀ ਉਹ ਚ ਆਪਾਂ ਕਹਾਈ 45 ਗੇਰਾ ਇਹਨਾਂ ਦਾ ਆ ਗਿਆ ਜੀਟਰ ਦਾ ਉਹ ਕਹਿੰਦੇ ਨੇ ਜੀਟਰ ਦਾ ਨਹੀਂਗਾ ਜੀਟਰ ਉਹਨਾਂ ਨੇ ਨਾਮ ਖਰੀਦਿਆ ਹੋਇਆ ਨਾਮ ਖਰੀਦਿਆ ਹੋਇਆ ਨਾਮ ਖਰੀਦਿਆ ਹੋਇਆ ਉਹਦੇ ਸਪਾਈਸ ਕੋਈ ਨਹੀਂ ਆਹੀ ਬਟ ਇਹਨੇ ਕੀਤੀ ਵੀਡੀਓ ਕੋ ਸੰਦੀਪ ਨੇ ਉੱਥੇ ਕੰਡੀ ਜੜ ਐਕਸਪੋ ਦੇ ਹਾਂ ਮੈਂ ਉਸ ਉਹ ਵੀਡੀਓ ਚ ਕਮੈਂਟ ਤੇ ਪਤਾ ਲੱਗਦਾ ਉਹਦਾ ਦੂਜਾ ਨਾਂ ਕੀ ਹੈ ਇੱਕ ਤਾਂ ਉਹਨੂੰ ਐਚ ਐਮਟੀ 45 ਕਹਿੰਦੇ ਆ ਹੋਰ ਉਹਦਾ ਨਾਂ ਕੀ ਆ ਕਹਿੰਦੇ ਉਹ ਕੰਪਨੀ ਨਹੀਂ ਉਹਦਾ ਕੱਲਾ ਉਹ ਆਪਾਂ ਉਹਦਾ ਵੀ ਤੇ ਆ ਕੁਛ ਹਾਂ ਵੀ ਵੀ ਹਾਂ ਬੀਟਾ ਨੇ ਖਣੀ ਕਹਿੰਦੇ ਖਰੀਦ ਲਿਆ ਪਤਾ ਨਹੀਂ ਹਾਂ ਜੀ ਕੁਛ ਬੀਟਾ ਨੇ ਕਿ ਪਤਾ ਨਹੀਂ ਕੀ ਉਹ ਬਾਕੀ ਜਦੋਂ ਗੱਡੀ ਕੇ ਜਣਾ ਚੱਲਦੀ ਲੈ ਜੇ ਹੁਣ ਤੱਕ ਕੰਪੀਟੀਸ਼ਨ ਆ ਹੁਣ ਤੱਕ ਜਿਹੜਾ ਇਹ ਕੀ ਹੋ ਕੇ ਆਊ ਉਹ ਹੀ ਚੱਲੂਗਾ ਹਨਾ ਇੱਕ ਬਾਈ ਦੀ ਗੱਲ ਜੇ ਤੇ ਰਹਿ ਗਈ ਇਹ ਜੀਟਰ ਜਦੋਂ ਤੋਂ ਜੰਮਿਆ ਹੋਇਆ ਉਦੋਂ ਤੋਂ ਡੀਆਈ ਆਉਂਦਾ ਅੱਛਾ ਹਾਂ ਇਹ ਡਾਇਰੈਕਟ ਇੰਜੈਕਟ ਇਹ ਉਦੋਂ ਤੋਂ ਆਉਂਦਾ ਇਹ ਬਰਫ਼ 'ਚ ਵੀ ਖੜਾ ਹੋਵੇ ਪੁਲੀ ਨਾਲ ਸਟਾਰਟ ਕਰਨਾ ਹੋ ਜਾਊਗਾ ਇਹਦੀ ਖਾਸियत ਸੀ ਇਹ ਹਾਂ ਜਿਵੇਂ ਹੋਰ ਮਾਰਾ ਇਹ ਚੀਜ਼ ਨੂੰ ਹਜੇ ਵੀ ਕਈ ਲੋਕ ਮੰਨਦੇ ਨਹੀਂਗੇ ਕਿ ਨਹੀਂ ਬਈ ਇਹ ਸੀ ਆਡੀ ਉਹ ਹੁਣ ਬਈ ਜਿਹੜਾ ਪਿਸਟਨ ਦਾ ਸਾਈਜ਼ ਵੱਡਾ ਹੋ ਗਿਆ ਉਹਦੇ ਖਜ਼ਾਨੇ ਦਾ ਫਰਕ ਪਾ ਆਉਂਦੇ ਆ ਖਜ਼ਾਨੇ ਦਾ ਫਰਕ ਪੈ ਗਿਆ ਨਿਓਜਲ ਦਾ ਫਰਕ ਪੈ ਗਿਆ ਨਿਓਜਲ ਡੂੰਗੀ ਕਰ ਦਿੰਦੇ ਡੀਆਈ ਚ ਇਹਦੀ ਥੋੜੀ ਜੀ ਉੱਚੀ ਹੁੰਦੀ ਆ ਉਹਦੀ ਜਮਾ ਪੀਕ ਤੇ ਕਰ ਦਿੰਦੇ ਜਮਾ ਉਹਦੇ ਨਾਲ ਖੜਕਾ ਵੱਜ ਜਾਂਦਾ ਨਾ ਡੀਆਈ ਦਾ ਖੜਕਾ ਜਿਆਦਾ ਹੁੰਦਾ ਹਾਂ ਖਚਾਈ ਦਾ ਲੋਕ ਤਾਂ ਕਹਿੰਦੇ ਫਰਕ ਪੈਂਦਾ ਪਰ ਮੈਨੂੰ ਨਹੀਂ ਲੱਗਦਾ ਜਿਆਦਾ ਫਰਕ ਨਹੀਂ ਪੈਂਦਾ ਡੀਆਈ ਨਾ ਇੱਕ ਤਾਂ ਉਹ ਆਵਾਜ਼ ਕਰਨ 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 ਲਾ ਪੈਂਦੀ ਕਿਉਂਕਿ ਨਿਓਜਲ ਜਮਾ ਪੀਕ ਤੇ ਜਾਵੜੀ ਉੱਤੇ ਆ ਤੇ ਇੱਕ ਉਹਦਾ ਖਜ਼ਾਨਾ ਜਦੋਂ ਉਹਨੇ ਹਵਾ ਤੇ ਡੀਜ਼ਲ ਰਾਲਣਾ ਹੈ ਉਹ ਮੈਕਸ ਛੇਤੀ ਹੋ ਜਾਂਦਾ ਉਹਦੇ ਖਜ਼ਾਨੇ ਦੀ ਸ਼ੇਪ ਇਦਾਂ ਦੀ ਆ ਜਦੋਂ ਆਪਾਂ ਸਰੰਜ ਭਰਦੇ ਹਾਂ ਸਰੰਜ ਦਾ ਮੂਹਰ ਆਪਸਾ ਗੋਲ ਹੋਊਗਾ ਤੇ ਸਿੱਧੀ ਹਵਾ ਜਾਊਗੀ ਨਾ ਜੇ ਉਹ ਖਜ਼ਾਨਾ ਜਿਵੇਂ ਉਹਦੇ ਉੱਤੇ ਟੋਹਾ ਬਣਿਆ ਹੋਇਆ ਤੇ ਜਦੋਂ ਉਹ ਖੈਦਾ ਉਹ ਫਿਰ ਕੰਮ ਜਾਂਦੀ ਆ ਉਹਦੇ ਡੀਜ਼ਲ ਚੰਗੀ ਤਰ੍ਹਾਂ ਮੈਕਸ ਹੋ ਜਾਂਦਾ ਹੂੰ ਬਿਲਕੁਲ ਇਹਦਾ ਵੀ ਯਾਰ ਸੌਖਾ ਹੁਣ ਜਿਵੇਂ ਆਪਣਾ ਫੋਰਡ ਖੜਾ ਵਾ ਇਹਦਾ ਖੜਾ ਵਾ ਜੇ ਟਾਈਮ ਕਰਨਾ ਹੋਵੇ ਇਹਦਾ ਤੇ ਉਹਦਾ ਹਾਂ ਉਹ ਮੈਸਤਰੀ ਕੋਲੇ ਜਾ ਕੇ ਤੇ ਆਪਲਾਂ ਦੀ ਕਰ ਲੈ ਹਾਂ ਆਪਾਂ ਹਾਂ ਇਹ ਬਹੁਤ ਸੌਖਾ ਤੇ ਸੱਲ ਕੰਮ ਸੀਗਾ ਬਾਕੀ ਆਪਾਂ ਜੇ ਹੋਰ ਵੀ ਕੋਈ ਦਿਮਾਗ ਚ ਆ ਗਈ ਨਾਟਕਰਾਂ ਦੀ ਤਾਂ ਇਦੋਂ ਵੀ ਤੁੰਤਨ ਕਰ ਭਰੇ ਹੋਏ ਸੀ ਫੀਚਰ ਹੁਣ ਉਹਨੂੰ ਸਾਈਡ ਕਲੱਚ ਹੁਣ ਆਇਆ ਨਾਟਕਰਾਂ ਦੇ ਉਦੋਂ ਆਇਆ ਜਦੋਂ ਉਹ ਆਇਆ ਐ ਨਹੀਂ ਪਤਾ ਉਹ ਬਾਹਰ ਚ ਆਇਆ ਕਿ ਪੈਂਡ ਚ ਆਇਆ ਉਦੋਂ ਉਹਦਾ ਕਲੱਚ ਵੱਖਰਾ ਸੀਗਾ ਪੀਟੀਓ ਦਾ ਆ ਬਰੇ ਇਧਰਲੇ ਪਰਲੇ ਪਾਸੇ ਬ੍ਰੇਕ ਹੁੰਦੀ ਸੀ ਪਰਲੇ ਪਾਸੇ ਹੱਥ ਵਾਲਾ ਕਲੱਚ ਚੱਕ ਕੇ ਪੀਟੀਓ ਵਾਲਾ ਗੇਅਰ ਲੱਗ ਜਾਣਾ ਉਹਦੇ ਕਲੱਚ ਦੇ ਵਿੱਚ ਮੈਂ ਉਦੋਂ ਵੀ ਵੀਡੀਓ 'ਚ ਗੱਲ ਕੀਤੀ ਸੀ ਬ੍ਰੇਕ ਆਉਂਦੀ ਸੀਗੀ ਹੂੰ ਜਦੋਂ ਆਪਾਂ ਕਲੱਚ ਨਾਲ ਆਪਦੇ ਸੀ ਨਾਲ ਦੀ ਨਾਲ ਹੀ ਉਹਨੂੰ ਸਟਾਪ ਕਰ ਦਿੰਦਾ ਸੀ ਸਾਰੇ ਗੇਅਰ ਨੂੰ ਕਿਸੇ ਦੂਜਾ ਗੇਅਰ ਛੇਤੀ ਪੈ ਜੇ ਆ ਹਾਕ ਮੈਂ ਉਹ ਵੀਡੀਓ ਵੀ ਪਾਈ ਹੋਈ ਹੈ ਇੰਸਟਾਗ੍ਰਾਮ ਤੇ ਵੇਖੀ ਹੋਣੀ ਤੁਸੀਂ ਉਹਦੀ ਹਾਕ ਘੁੰਮਦੀ ਸੀਗੀ ਟਰਾਲੀ ਦੀ ਘੁੰਮੇ ਜਾਂ ਨਾ ਘੁੰਮੇ ਨਾ ਰਿਕਨ ਦੀ ਓਰੀਜਨਲ ਹਾਕ ਘੁੰਮ ਜਾਂਦੀ ਸੀ ਇਹਦਾ ਜਿਹੜਾ 20 11 ਆਉਂਦਾ ਸੀ ਉਹਦੀ ਹੁੱਕ ਵੀ ਘੁੰਮਦੀ ਹੁੰਦੀ ਸੀ ਤੁਸੀਂ ਵੇਖਿਓ ਬਾਲੀ ਲੰਮੀ ਜੀ ਹੁੱਕ ਹੁੰਦੀ ਸੀ ਹਾਂ ਉਹ ਉਹਦੀ ਪੀਟੀਓ ਸ਼ਾਫਟ ਪਾਉਣੀ ਆ ਉਹ ਚ 20 11 ਚ ਇਹ ਆਪਸ਼ਨ ਹੁੰਦੀ ਸੀ ਬਈ ਤੀ ਥੱਲੇ ਵਾਲੀ ਗੁੱਲੀ ਕੱਢ ਲੈਣੀ ਆ ਤੇ ਹੌਕ ਨੂੰ ਤਾਂ ਚੱਕ ਕੇ ਤੇ ਗੁੱਲੀ ਪਾ ਦੇਣੀ ਆ ਉਹਦੀ ਹੌਕ ਤਾਂ ਰਹਿ ਨਹੀਂ ਨਾ ਹੀ ਨਹੀਂ ਪੈਂਦੀ ਸੀ ਹੈਰੋਂ ਵਾਸਤੇ ਵੀ ਸਪੈਸ਼ਲ ਹੌਕ ਦਿੰਦੇ ਸੀਗੇ ਹਾਂ ਇੱਥੇ ਆਉਂਦੀ ਹੁੰਦੀ ਉਹ ਹਾਂ ਇੱਥੇ ਉਹਨੂੰ ਪਤਾ ਨਹੀਂ ਕੀ ਜਾਂਦੇ ਇੱਤਾ ਆਚਾਰਾ ਨਟਾਂ ਚ ਲੱਗੀ ਹੁੰਦੀ ਸੀ ਉਹਦੀ ਹੌਕ ਉਹ ਜਿਹੜੇ ਨਵੇਂ ਨਾਟਕਾਂ ਉਹਨਾਂ ਦੇ ਵਿੱਚ ਬਣੀ ਹੁੰਦੀ ਸੀ ਐ ਹੌਕ ਜੇ ਹੈਰੋਪੋਨੀਆ ਸਿੱਧੀਆਂ ਨੇੜੇ ਪਾ ਜਾਂਦੀਆਂ ਹਾਂ